ਨੇ ਜਿੰਨੇ ਵੀ ਹੱਕ ਲਏ ਨੇ, ਉਹ ਸਿਰਫ ਤੁਹਾਡੇ ਪੰਜਾਬ ਨੇ ਲਏ ਨੇ।
ਡੀ ਇਲੈਵਨ ਨਿਊਜ਼ ਪੰਜਾਬ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਸਮਾਣੇ, ਜਿੱਥੇ ਕਿਸਾਨ ਯੂਨੀਅਨ ਵੱਲੋਂ ਧਰਨੇ ਲਗਾਏ ਗਏ ਨੇ ਰੋਡ ਜਾਮ ਕਰਕੇ।
ਇਹ ਜਿਹੜੀ ਚੰਗਿਆੜੀ ਹੈ, ਪੰਜਾਬ 'ਚ ਉੱਠਦੀ ਹੈ, ਕਿਉਂਕਿ ਇੱਥੇ ਜਿਹੜਾ ਖੂਨ ਹੈ ਉਹ ਗੁਰੂਆਂ ਪੀਰਾਂ ਦਾ ਹੈ। ਇਹ ਧਰਤੀ ਗੁਰੂਆਂ ਪੀਰਾਂ ਦੀ ਹੈ, ਇਹ ਧਰਤੀ ਸਾਡੇ ਬਾਬੇ ਨਾਨਕ ਦੀ ਹੈ, ਸਾਡੇ ਦਸਵੇਂ ਪਾਤਸ਼ਾਹ ਦੀ ਧਰਤੀ ਹੈ ਇਹ।
ਅੱਜ ਦਾ ਜੋ ਬੰਦ ਦਾ ਸੱਦਾ ਸੀ।
ਤੇ ਸਾਡਾ ਜਿਹੜਾ ਖੂਨ ਹੈ ਉਹ ਜਜ਼ਬਾਤੀ ਹੈ, ਸਾਡੇ ਖੂਨ 'ਚ ਗੈਰਤ ਹੈ। ਇਸ ਕਰਕੇ ਇਹ ਜਿਹੜੀ ਖੂਨ ਵਾਲੀ ਗੈਰਤ ਹੈ ਉਹ ਪੰਜਾਬ 'ਚ ਹੀ ਹੈ। ਹੋਰ ਸੂਬਿਆਂ ਦੇ ਵਿੱਚ ਤੁਸੀਂ ਵੇਖੋ, ਸਾਨੂੰ ਦੋ ਫਸਲਾਂ ਦੇ ਐਮਐਸਪੀ ਦਿੰਦੇ ਸਨ, ਜੀਰੀ ਤੇ ਦਿੰਦੇ ਨੇ ਤੇ ਕਣਕ ਤੇ, ਤੇ ਆਪਾਂ ਫਿਰ ਵੀ ਲੜਾਈ ਲੜਦੇ ਆਂ ਪਏ। ਆਪਾਂ ਕਹਿੰਦੇ ਹਾਂ ਸਾਨੂੰ ਤੇਈ ਫਸਲਾਂ ਦੇ ਐਮਐਸਪੀ ਦਿਓ, ਅਸੀਂ ਝੋਨਾ ਲਾਉਣਾ ਬੰਦ ਕਰੀਏ, ਕਿਉਂਕਿ ਜਿਹੜਾ ਝੋਨਾ ਉਹ ਸਾਡੀ ਫਸਲ ਨਹੀਂ, ਕਿਉਂਕਿ ਅਸੀਂ ਚੌਲ ਨਹੀਂ ਖਾਂਦੇ। ਚੌਲ ਅਸੀਂ ਕਦੋਂ ਖਾਂਦੇ ਹਾਂ? ਜਦੋਂ ਕੋਈ ਰਿਸ਼ਤੇਦਾਰ ਆਉਂਦਾ ਸਾਡੇ ਘਰ, ਜਾਂ ਸਾਡੇ ਘਰ ਵਿਆਹ ਸ਼ਾਦੀ ਹੁੰਦੀ ਏ, ਜਾਂ ਕੋਈ ਮਰਕਤ ਦਾ ਭੋਗ ਹੁੰਦਾ, ਅਸੀਂ ਚੌਲ ਫੇਰ ਬਣਾਉਂਦੇ ਹਾਂ, ਵਰਨਾ ਅਸੀਂ ਚੌਲ ਘਰਾਂ 'ਚ ਨਹੀਂ ਬਣਾਉਂਦੇ, ਆਪਾਂ ਸਾਰਿਆਂ ਨੂੰ ਪਤਾ ਹੈ। ਤੇ ਫਿਰ ਸਾਡੀ ਫਸਲ ਹੀ ਨਹੀਂ ਹੈਗੀ ਤੇ ਅਸੀਂ ਕਿਉਂ ਬੀਜਦੇ ਹਾਂ? ਬੀਜਦੇ ਹਾਂ ਭਰਾਵੋ, ਸਰਕਾਰ ਨੇ ਸਾਨੂੰ ਇਸ ਪਾਸੇ ਲਾਇਆ ਹੈ, ਸਾਨੂੰ ਸਬਸਿਡੀਆਂ ਦੇ ਕੇ, ਸਾਡੀਆਂ ਜ਼ਮੀਨਾਂ ਪਲੱਜ ਕਰਕੇ, ਸਾਡੇ ਉੱਤੇ ਵੱਡੇ ਵੱਡੇ ਕਰਜ਼ਿਆਂ ਦੇ ਭਾਰ ਪਾ ਕੇ, ਸਾਨੂੰ ਵੱਡੇ ਵੱਡੇ ਟਰੈਕਟਰ ਦਿੱਤੇ, ਸਾਨੂੰ ਮਸ਼ੀਨਰੀਆਂ ਦਿੱਤੀਆਂ ਵੀ ਕਰੋ ਪੈਲੀਆਂ ਸਵਾਰੀਆਂ ਤੇ ਲਾਓ ਝੋਨਾ, ਤੁਹਾਨੂੰ ਇੰਨੀ ਸਬਸਿਡੀ ਦੇ ਦਾਂਗੇ, ਤੁਹਾਨੂੰ ਇੰਨਾ ਰੇਟ ਦੇ ਦਾਂਗੇ, ਪਾਓ ਫਲਾਣੀ ਦਵਾਈ, ਇਹਦੇ ਨਾਲ ਇੰਨਾ ਰੇਟ, ਫਲਾਣਾ ਬੀਜ ਬੀਜੋ ਇਹ ਪੈਂਤੀ ਕੁਇੰਟਲ ਨਿਕਲੇਗਾ, ਫਲਾਣਾ ਬੀਜ ਬੀਜੋ ਇਹ ਪੰਜਾਹ ਕੁਇੰਟਲ ਨਿਕਲੇਗਾ। ਤੇ ਅਸੀਂ ਉਹਦੀ ਹੋੜ ਦੇ ਵਿੱਚ ਪਿਛਾਂ ਪਰਤ ਕੇ ਨਹੀਂ ਵੇਖਿਆ। ਅਸੀਂ ਨਹੀਂ ਵੇਖਿਆ ਸਾਡੇ ਬੱਚੇ ਮਰ ਜਾਣਗੇ, ਅਸੀਂ ਨਹੀਂ ਵੇਖਿਆ ਵੀ ਅਸੀਂ ਆਪ ਮਰ ਜਾਂਗੇ। ਅਸੀਂ ਸਾਰਾ ਕੁਝ ਤਬਾਹ ਕਰ ਲਿਆ। ਨਾ ਅਸੀਂ ਆਪਣਾ ਪਾਣੀ ਛੱਡਿਆ, ਨਾ ਆਪਣੀ ਹਵਾ ਛੱਡੀ, ਸਿਰਫ ਇੱਕ ਲਾਲਚ ਪਿੱਛੇ ਲੱਗ ਕੇ ਵੀ ਸਾਨੂੰ ਮੁਨਾਫਾ ਹੋ ਰਿਹਾ। ਆਪਾਂ ਮੁਨਾਫੇ ਦੇ ਪਿੱਛੇ ਲੱਗ ਕੇ ਆਪਾਂ ਨੇ ਸਾਰਾ ਕੁਝ ਤਬਾਹ ਕਰ ਲਿਆ। ਭਰਾਵੋ, ਅੱਜ ਸਾਡੇ ਵੱਸ ਦੀ ਗੱਲ ਨਹੀਂ ਰਹੀ। ਜੇ ਕੋਈ ਬੰਦਾ ਆਖੇ ਵੀ ਮੈਂ ਉੱਠ ਕੇ ਰਾਤੋਂ ਰਾਤ ਆਪਣਾ ਪਾਣੀ ਜਿਹੜਾ ਉਹ ਪ੍ਰਦੂਸ਼ਣ ਤੋਂ ਬਚਾ ਲਾਂਗਾ, ਬਚੇਗਾ? ਨਹੀਂ ਬਚੇਗਾ, ਕਿਉਂਕਿ ਉਹ ਬਰਬਾਦ ਕਰ ਚੁੱਕੇ ਆ। ਜੇ ਕੋਈ ਕਹੇ ਮੈਂ ਹਵਾ ਸਾਫ਼ ਬਣਾ ਦਿਆਂ, ਉਹ ਬਣ ਜਾਏਗੀ? ਨਹੀਂ ਬਣੇਗੀ, ਕਿਉਂਕਿ ਸਾਡੇ ਹੱਥੋਂ ਕਿੱਲਾ ਨਿਕਲ ਗਿਆ। ਤੇ ਐਵੇਂ ਜਿਹੜੀ ਮੈਂ ਕਹਾਣੀ ਸੁਣਾਈ ਹੈ ਭਰਾਵੋ, ਇਹ ਵੀ ਤੁਹਾਡੇ ਹੱਥੋਂ ਨਿਕਲ ਜਾਣੀ ਹੈ। ਇੱਕ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਹੱਥੋਂ ਆਇਆ ਜਿਹੜੀ ਗੱਲ ਹੈ, ਨਾ ਨਿਕਲਣ ਦਿਓ। ਜਿੰਨੇ ਕੁ ਤੁਸੀਂ ਜਾਗਦੇ ਲੋਕ ਹੋ, ਜਿੰਨੇ ਵੀ ਤੁਸੀਂ ਜ਼ਮੀਰਾਂ ਤੁਹਾਡੀਆਂ ਜਾਗਦੀਆਂ ਨੇ, ਤੁਸੀਂ ਬੈਠੇ ਹੋ, ਸਵੇਰ ਦੇ ਬੈਠੇ ਹੋ ਡਟ ਕੇ, ਤੇ ਤੁਹਾਡੇ ਗਾੜੀਓ ਇੱਕ ਸਾਡੀ ਵੱਡੀ ਅਪੀਲ ਹੈ ਵੀ ਤੁਸੀਂ ਜਿੰਨੇ ਕੁ ਹੈਗੇ ਹੋ, ਇੱਕ ਬੰਦੇ ਜਿਹੜਾ ਧਰਤੀ ਪਲਟਾ ਦਿੰਦਾ ਹੈ। ਡੱਲੇਵਾਲ ਸਾਹਿਬ ਇਕੱਲੇ ਨੇ, ਕਿੱਥੇ ਗੂੰਜ ਪੈ ਗਈ ਜਾ ਕੇ? ਇੱਕ ਬੰਦਾ ਸਾਡਾ ਬੈਠਾ ਮਰਨ ਵਰਤੇ ਤੇ ਗੂੰਜ ਕਿੱਥੇ ਪਈ ਹੈ? ਇਸ ਕਰਕੇ ਭਰਾਵੋ, ਇੱਕ ਇੱਕ ਬੰਦਾ ਬੜਾ ਕੁਝ ਕਰ ਸਕਦਾ ਹੈ। ਕਦੀ ਇਹ ਨਾ ਸਮਝੋ ਵੀ ਮੈਂ ਇਕੱਲਾ ਤੇ ਯਾਰ ਮੈਂ ਪਿੰਡ 'ਚ ਉੱਠ ਕੇ ਕੀ ਕਰ ਲਾਂਗਾ। ਇਹ ਆਪਣੀ ਸੋਚ ਗਲਤ ਹੈ। ਇੱਕ ਚੰਗਿਆੜੀ ਡੱਬੀ ਦੇ ਵਿੱਚ ਕਿੰਨੀਆਂ ਤੀਲਾਂ ਹੁੰਦੀਆਂ ਨੇ? ਇੱਕ ਤੀਲ ਬਾਲ ਕੇ ਸੁੱਟ ਦਿਓ, ਹਜ਼ਾਰਾਂ ਏਕੜ ਜਿਹੜਾ ਤਬਾਹੀ ਮਚਾ ਦੇਗੀ ਉਹ ਤੀਲ।
ਤੇ ਫਿਰ ਬੰਦਾ ਤੇ ਬਹੁਤ ਵੱਡੀ ਚੀਜ਼ ਹੈ, ਬੰਦਾ ਕੀ ਨਹੀਂ ਕਰ ਸਕਦਾ ਯਾਰ। ਇਸ ਕਰਕੇ ਉੱਠੋ ਭਰਾਵੋ, ਜਾਗੋ, ਜਿੰਨੀ ਹਿੰਮਤ ਵੱਜਦੀ ਜੇ ਮਾਰ ਕੇ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਪ੍ਰੇਰ ਕੇ ਖਨੌਰੀ ਵੱਲ ਨੂੰ ਲੈ ਕੇ ਚੱਲੀਏ, ਉਧਰ ਸ਼ੰਭੂ ਵੱਲ ਲੈ ਕੇ ਚੱਲੀਏ, ਤਾਂ ਕਿ ਸਾਡੀ ਜਿਹੜੀ ਹੋਂਦ ਹੈ ਸਾਡੀ ਬਚ ਸਕੇ, ਸਾਡੇ ਜਿਹੜੇ ਆਉਣ ਵਾਲਾ ਸਮਾਂ ਹੈ ਸਾਡੇ ਬੱਚੇ ਨੇ ਉਹ ਬਚ ਸਕਣ। ਆ ਜਿਹੜਾ ਸਾਡੇ ਸਾਹਮਣੇ ਸਾਡੇ ਸਾਡੇ ਗਲਾਂ ਦੇ ਵਿੱਚ ਆ ਸੜਕਾਂ ਦੀ ਮਾਲਾ ਪਰੋਈ ਜਾ ਰਹੀ ਹੈ, ਜਿਹਨੂੰ ਜਿਹਦਾ ਨਾਂ ਕੀ ਰੱਖਿਆ ਭਾਰਤ ਮਾਲਾ। ਭਾਰਤ ਮਾਲਾ ਕਾਹਦੇ ਵਾਸਤੇ ਬਣਾਈ ਜਾ ਰਹੀ ਹੈ? ਵੀਹ ਵੀਹ ਪੱਚੀ ਪੱਚੀ ਫੁੱਟ ਵੱਡੇ ਉੱਚੇ ਰੋਡ, ਜਿਨ੍ਹਾਂ ਦੇ ਉੱਤੇ ਕਿਲੋਮੀਟਰਾਂ ਦੇ ਹਿਸਾਬ ਨਾਲ ਉਹ ਲੱਗਣਾ ਤੁਹਾਡਾ ਟੂਲ ਟੈਕਸ। ਉਹ ਤੁਹਾਡੇ ਪੱਠੇ ਢੋਣ ਵਾਸਤੇ ਭਾਰਤ ਮਾਲਾ ਨਹੀਂ ਬਣਦੀ ਪਈ, ਤੁਹਾਡੀਆਂ ਰੇਹੜੀਆਂ ਜਾਂ ਢੱਗਿਆਂ ਵਾਲੀਆਂ ਰੇਹੜੀਆਂ ਚੜਨ ਵਾਸਤੇ ਭਾਰਤ ਮਾਲਾ ਨਹੀਂ ਬਣ ਰਹੀ। ਉਹ ਭਰਾਵੋ ਭਾਰਤ ਮਾਲਾ ਬਣ ਰਹੀ ਹੈ, ਉਹ ਜਾ ਕੇ ਯੂਰਪ ਤੱਕ ਤੁਹਾਡਾ ਵਪਾਰ ਕਰਨਗੇ ਇਹ ਵੱਡੇ ਲੋਕ। ਤੇ ਸਾਡੀ ਜ਼ਮੀਨ ਦੇ ਉੱਤੇ ਅੱਖ ਏ, ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਫਿਰਨੇ ਆ, ਲੋਕਾਂ ਦੇ ਘਰਾਂ 'ਚ ਜਾਂਦੇ ਆ, ਤੇ ਕਿਸੇ ਦੇ ਘਰ ਆੜੂ ਦਾ ਬੂਟਾ ਲੱਗਾ ਹੈ, ਕਿਸੇ ਦੇ ਘਰ ਚੀਕੂ ਦਾ ਬੂਟਾ ਵੇਖਦੇ ਆ, ਕਈਆਂ ਦੇ ਘਰ ਬਦਾਮਾਂ ਦੇ ਬੂਟੇ ਵੇਖੇ ਤੇ ਬੜੇ ਹੈਰਾਨ ਹੋ ਜਾਂਦੇ ਆ, ਕਿਉਂਕਿ ਜਿਹੜੀ ਸਾਡੀ ਧਰਤੀ ਹੈ ਇਹਦੇ ਵਿੱਚ ਜਿਹੜਾ ਵੀ ਬੀਜ ਬੀਜ ਦਈਏ ਉਹ ਬੀਜ ਹੀ ਉੱਗਦਾ ਤੇ ਉਹਨੂੰ ਬੀਜ ਪੈਂਦਾ। ਇਹੋ ਜਿਹੀ ਧਰਤੀ ਕਿਤੇ ਨਹੀਂ ਹੈਗੀ। ਹਰਿਆਣੇ ਤੇ ਪੰਜਾਬ 'ਚ ਇਹੀ ਧਰਤੀ ਵਰਲਡ ਦੇ ਵਿੱਚ ਕਿਤੇ ਨਹੀਂ ਤੁਹਾਨੂੰ ਮਿਲੇਗੀ। ਜਿਹੜੇ ਬਾਹਰ ਵਿਦੇਸ਼ਾਂ ਜਿੱਥੇ ਅਸੀਂ ਬੱਚੇ ਵੀ ਘੱਲੇ ਨੇ ਸਾਥੀਓ, ਉੱਥੇ ਵੀ ਪੱਥਰ ਨੇ, ਤੇ ਉਹ ਲੋਕ ਤੁਹਾਡੀਆਂ ਇੱਧਰੋਂ ਭੇਜੀਆਂ ਹੋਈਆਂ ਚੀਜ਼ਾਂ ਜਿਹੜੀਆਂ ਵਰਤ ਕੇ ਤੇ ਉਹ ਲੋਕ ਕਿੱਥੇ ਅੱਗੇ ਪਹੁੰਚੇ ਨੇ। ਤੇ ਸਾਨੂੰ ਇਹਨਾਂ ਮਾਰਤਾ ਸਾਡੀ ਮਾੜੀ ਸਿਆਸਤ ਨੇ। ਅੱਜ ਹਰੇਕ ਬੱਚਾ ਜਿਹੜਾ ਜਨਮ ਲੈਂਦਾ, ਅੱਜ ਜਿਹੜਾ ਬੱਚਾ ਇੱਕ ਜਨਮ ਲੈਂਦਾ, ਜੰਮਦਿਆਂ ਸਾਰ ਇੱਕ ਲੱਖ ਤੋਂ ਵੱਧ ਦਾ ਉਹ ਕਰਜ਼ਾਈ ਹੋ ਕੇ ਜੰਮਦਾ। ਪੰਜਾਬ ਦਾ ਬੱਚਾ, ਪਿਛਲਾ ਰਿਕਾਰਡ ਵੇਖ ਲਓ, ਮੇਰੇ ਤੋਂ ਪਹਿਲਾਂ ਸਾਥੀਆਂ ਨੇ ਬੜੀਆਂ ਉਦਾਹਰਨਾਂ ਦਿੱਤੀਆਂ ਨੇ, ਬੜਾ ਕੁਝ ਦੱਸਿਆ ਆਪਣੇ ਤਜਰਬੇ ਚੋਂ। ਇੱਕ ਲੱਖ ਤੋਂ ਵੱਧ ਦਾ ਕਰਜ਼ਾਈ ਜੰਮਦਾ ਬੱਚਾ ਜਨਮ ਲੈਂਦਾ ਹੈ ਭਾਰਤ 'ਚ। ਸਿਰਫ ਉਹ ਕਿਉਂ ਲੈਂਦਾ? ਸਾਡੀ ਮਾੜੀ ਸਿਆਸਤ ਕਰਕੇ। ਜਿਹੜਾ ਸਿਆਸੀ ਆਉਂਦਾ ਹੈ, ਜਿਹੜਾ ਸਿਆਸਤਦਾਨ ਆਉਂਦਾ ਹੈ, ਉਹਦੀਆਂ ਕੋਠੀਆਂ ਪੰਜਾਂ ਸਾਲਾਂ ਦੇ ਵਿੱਚ ਉਸਰ ਕੇ ਕਈ ਕਈ ਕੋਠੀਆਂ ਬਣ ਜਾਂਦੀਆਂ ਨੇ, ਕਈ ਕਈ ਉਹਦੀਆਂ ਜਾਇਦਾਦਾਂ ਬਣ ਜਾਂਦੀਆਂ ਨੇ, ਕਿਉਂਕਿ ਰਾਤ ਨੂੰ ਉੱਠ ਕੇ ਮਿਹਨਤ ਕਰਦਾ ਉਹ। ਇਸ ਕਰਕੇ ਸਾਥੀਓ, ਆਪਾਂ ਦਿਨ ਰਾਤ ਖੇਤਾਂ ਦੇ ਵਿੱਚ ਮਿਹਨਤ ਕਰਦੇ ਆ, ਸਾਰੇ ਸਾਰੇ ਜੀ ਮਰਦੇ ਆ। ਬੰਦਾ ਬਾਹਰ ਮਿਹਨਤ ਕਰਦਾ, ਜਨਾਨੀ ਘਰ ਡੰਗਰਾਂ ਨਾਲ ਖੂਹਾ ਖੱਪਾ ਹੋਈ ਜਾਂਦੀ ਹੈ। ਤੇ ਕੀ ਮਿਲਦਾ? ਛੇਆਂ ਮਹੀਨਿਆਂ ਪਿੱਛੋਂ ਜਦੋਂ ਫਸਲ ਵੇਚਨੇ ਆ ਤੇ ਉੱਥੇ ਜਾ ਕੇ ਆਪਾਂ ਸੋਚਦੇ ਆ ਯਾਰ ਕੋਈ ਗੱਲ ਨਹੀਂ, ਮਹਾਰਾਜ ਸੁੱਖ ਰੱਖੇ, ਅਗਲੀ ਵਾਰ ਲੈ ਜਾਣਗੇ। ਕਿਉਂ ਲੈਂਦੇ ਨਹੀਂ, ਉਹ ਚੜ੍ਹਦੇ ਨੇ। ਹਰ ਵਾਰ ਛਮਾਹੀ ਪਿੱਛੋਂ ਜਦੋਂ ਹਿਸਾਬ ਕਰਨੇ ਆ, ਲੱਖ ਪੰਜਾਹ ਹਜ਼ਾਰ ਦਾ ਵਾਧਾ ਹੁੰਦਾ, ਘਟਦੇ ਨਹੀਂ। ਪਰ ਇਹ ਜਿਹੜੇ ਸਿਆਸੀ ਲੋਕ ਨੇ, ਜਦੋਂ ਇਹਨਾਂ ਨੂੰ ਤੁਸੀਂ ਪੰਜ ਸਾਲ ਵਾਸਤੇ ਮੰਤਰੀ ਸੰਤਰੀ ਬਣਾ ਕੇ ਘੱਲਦੇ ਹੋ, ਤੇ ਪੰਜਾਂ ਸਾਲਾਂ ਬਾਅਦ ਉਸ ਬੰਦੇ ਦਾ ਤੁਸੀਂ ਕਾਰੋਬਾਰ ਤੇ ਉਹਦੀ ਜਾਇਦਾਦ ਦਾ ਅੰਦਾਜ਼ਾ ਲਾਇਓ ਕਿੰਨੀ ਹੋ ਜਾਂਦੀ ਹੈ। ਉਹ ਕਿੱਥੋਂ ਆਉਂਦੀ ਹੈ ਬਈ? ਉਹ ਤੁਹਾਡੀਆਂ ਜੇਬਾਂ 'ਚੋਂ ਆਉਂਦੀ ਹੈ। ਤੁਹਾਨੂੰ ਇਸ ਗੱਲ ਦੀ ਸਮਝ ਹੀ ਨਹੀਂ ਆਉਂਦੀ ਵੀ ਅਸੀਂ ਕਰ ਕੀ ਰਹੇ ਹਾਂ। ਜਦੋਂ ਕੋਈ ਮੰਤਰੀ ਆਉਂਦਾ, ਅਸੀਂ ਬੜਾ ਵੇਖਿਆ ਤੇ ਬੜਾ ਤਜਰਬਾ ਹੋ ਗਿਆ ਸਾਨੂੰ ਵੀ ਜਦੋਂ ਅਸੀਂ ਉਹਦੇ ਨਾਲ ਕਿੰਨਾ ਮੱਥਾ ਮਾਰ ਲਈਏ, ਪਰ ਜਦੋਂ ਕੋਈ ਮੰਤਰੀ ਸੰਤਰੀ ਉਹਦੇ ਨੇੜੇ ਆ ਜਾਏ, ਕਿਸੇ ਮੰਤਰੀ ਦਾ ਫੀਲਾ ਆ ਜਾਏ, ਤਾਂ ਉਸੇ ਟਾਈਮ ਲੋਕ ਸਾਨੂੰ ਛੱਡ ਕੇ ਫਟਫਟ ਉਹਦੇ ਨਾਲ ਹੋ ਜਾਣਗੇ, ਸਾਡੀ ਗੱਲ ਹੀ ਭੁੱਲ ਜਾਂਦੇ ਨੇ, ਸਾਡਾ ਮਾਰਿਆ ਮੱਥੇ ਹੀ ਆਇਆ ਚਲਾ ਜਾਂਦਾ ਹੈ। ਆ ਪਿੱਛੇ ਜਾ ਹੋਇਆ, ਥੋੜੇ ਦਿਨਾਂ ਦੀ ਗੱਲ ਹੈ, ਆ ਤੁਹਾਡੇ ਪਿੰਡ ਨੇੜੇ ਮਲਕਪੁਰ ਹੈ। ਮਲਕਪੁਰ ਦਾ ਕਿਸਾਨ ਸੀ, ਮੁੰਡਾ ਸੀ ਆਪਣੇ ਰਮਦਾਸੀਆਂ ਦਾ, ਤੇ ਉਹ ਵਿਚਾਰੇ ਨੇ ਕੀ ਕਰਿਆ ਵੀ ਆੜਤੀ ਤੋਂ, ਚੀਕੇ ਆੜਤੀ ਤੋਂ ਰੁਪਈਆ ਕੋਈ ਦੋ ਢਾਈ ਲੱਖ ਚੁੱਕ ਕੇ ਤੇ ਖੇਤੀ ਕਰਨ ਦਾ ਉਹਦੇ ਤੇ ਭੂਤ ਸਵਾਰ ਹੋ ਗਿਆ। ਕੰਪੈਨ ਚਲਾਉਂਦਾ ਸੀ, ਤਾਂ ਉਹ ਕਈ ਸਾਲ ਖੇਤੀ ਕਰਦਾ ਰਿਹਾ। ਤਾਂ ਜਦੋਂ ਉਹਨੇ ਜੀਰੀ ਲਾਈ ਤੇ ਮੋਟਰਸਾਈਕਲ ਤੋਂ ਡਿੱਗ ਕੇ ਉਹਦੀ ਲੱਤ ਟੁੱਟ ਗਈ। ਚਿੱਕੜ ਚੋਂ ਜਦੋਂ ਮੋਟਰਸਾਈਕਲ ਤਿਲਕਿਆ ਤੇ ਲੱਤ ਟੁੱਟ ਗਈ। ਤਾਂ ਉਹ ਜਿਹੜੀ ਠੇਕੇ ਤੇ ਜ਼ਮੀਨ ਲਈ ਸੀ, ਉਹ ਉਹਨੇ ਕਿਸੇ ਨੂੰ ਹਿੱਸੇ ਤੇ ਦਿੱਤੀ ਤੇ ਘਾਟਾ ਪੈਣਾ ਹੀ ਸੀ, ਪੈ ਗਿਆ। ਆੜਤੀ ਨਾਲ ਹਿਸਾਬ ਕਰਿਆ ਤਾਂ ਉਹਦਾ ਪਤਾ ਨਹੀਂ ਛੇ ਸੱਤ ਲੱਖ ਰੁਪਈਆ ਵੱਧ ਗਿਆ। ਉਹਨੇ ਕੀ ਕਰਿਆ ਵੀ ਛੇ ਲੱਖ ਰੁਪਈਆ ਕਿਸੇ ਤੋਂ ਚੁੱਕ ਚੁਕਾ ਕੇ ਆੜਤੀ ਨੂੰ ਵਾਪਸ ਕਰਤਾ। ਤਾਂ ਜਦੋਂ ਸਾਲ ਦੋ ਸਾਲ ਲੰਘ ਗਏ ਤੇ ਉਹ ਛੇ ਸੱਤ ਲੱਖ ਦੁਬਾਰਾ ਫੇਰ ਓਨਾ ਹੀ ਬਣ ਗਿਆ। ਤੇ ਜਦੋਂ ਉਹਨੂੰ ਆੜਤੀ ਨੇ ਕਿਹਾ ਵੀ ਉਹਦੇ ਕੋਲ ਤਿੰਨ ਕਨਾਲਾਂ ਜ਼ਮੀਨ ਸੀ, ਤਿੰਨ ਭਰਾ ਸਨ ਉਹ, ਤੇ ਆੜਤੀ ਕਹਿੰਦਾ ਵੀ ਤੂੰ ਤਿੰਨੇ ਕਨਾਲਾਂ ਮੈਨੂੰ ਦੇ ਦੇ, ਮੇਰਾ ਘਰ ਤਾਂ ਪੂਰਾ ਹੋਏਗਾ, ਤੇਰੇ ਦੋ ਭਰਾ ਜਿਹੜੇ ਨੇ ਉਹਨਾਂ ਨਾਲ ਤੂੰ ਆਪ ਜਾਣ। ਤੇ ਜਦੋਂ ਉਹਦੇ ਉੱਤੇ ਦਬਾਅ ਪਾਇਆ ਉਸ ਬੰਦੇ ਨੇ ਆਹ ਕਣਕ 'ਚ ਰੱਖਣ ਵਾਲੀ ਦਵਾਈ, ਕੀ ਕਹਿੰਦੇ ਇਹਨੂੰ, ਸਲਫਾਸ, ਸਲਫਾਸ ਖਾ ਲਈ। ਤੇ ਜਦੋਂ ਸਲਫਾਸ ਖਾ ਕੇ ਉਹ ਬੰਦਾ ਮਰ ਗਿਆ, ਤਾਂ ਫਿਰ ਜਿਹੜਾ ਸਾਡਾ ਪ੍ਰਸ਼ਾਸਨ ਹੈ ਉਹ ਲਾਲੇ ਦੇ ਹੱਕ 'ਚ ਜਾ ਕੇ ਉਹਨੂੰ ਫਟਾਫਟ ਕਹਿੰਦਾ ਇਹਨੂੰ ਫੂਕ ਦਿਓ। ਤੇ ਸਾਡੇ ਕੋਲ ਫੋਨ ਆਇਆ, ਮੈਂ ਇੱਥੇ ਸਮਾਣੇ ਸੀ, ਕਹਿੰਦੇ ਯਾਰ ਮਲਕਪੁਰ ਪੈਂਦਾ ਤਾਂ ਹਰਿਆਣੇ 'ਚ ਹੈ ਤੇ ਸਾਡੀ ਮਦਦ ਕਰੋਗੇ? ਮੈਂ ਕਿਹਾ ਯਾਰ ਹਰਿਆਣਾ ਕਿਹੜਾ ਸਾਡੇ ਤੋਂ ਦੂਰ ਹੈ, ਸਾਨੂੰ ਸਾਰੇ ਭਰਾ ਇੱਕੋ ਜਿਹੇ ਨੇ, ਜਿੰਨੀ ਵਾਹ ਲੱਗੀ ਤੁਹਾਡੇ ਨਾਲ ਲਾਵਾਂਗੇ। ਤੁਸੀਂ ਐਂ ਕਰੋ, ਕਿਸੇ ਨਾ ਕਿਸੇ ਢੰਗ ਨਾਲ ਇਹ ਡੈੱਡ ਬੋਡੀ ਤੁਸੀਂ ਸਮਾਣੇ ਵੱਲ ਨੂੰ ਲੈ ਕੇ ਆਓ ਤੇ ਅਸੀਂ ਇੱਧਰੋਂ ਆਉਂਦੇ ਹਾਂ। ਤੇ ਉਹ ਬੜੇ ਔਖੀ ਰਾਹ ਦੇ ਵਿੱਚ ਵੀ ਉਹਨਾਂ ਨੂੰ ਇੱਕ ਦੋ ਵਾਰ ਮੁਸੀਬਤ ਆਈ, ਪੁਲਿਸ ਵਾਲਿਆਂ ਨੇ ਉਹਦੀ ਡੈੱਡ ਬੋਡੀ ਖੋਹਣ ਦੀ ਕੋਸ਼ਿਸ਼ ਕਰੀ, ਪਰ ਜਦੋਂ ਉਹ ਡੈੱਡ ਬੋਡੀ ਇੱਥੇ ਲਾਡੀ ਵਾਲੇ ਪੰਪ ਕੋਲ ਲਿਆਏ ਮਹਿਮੂਦਪੁਰ ਵਾਲੇ ਰੋਡ ਤੇ, ਤਾਂ ਇੱਥੇ ਰੱਖ ਕੇ ਫਿਰ ਅਸੀਂ ਪ੍ਰਦਰਸ਼ਨ ਕਰਿਆ ਸ਼ਾਮ ਤੱਕ। ਉਸ ਦਿਨ ਅਸੀਂ ਸ਼ੰਭੂ ਤੋਂ ਵਾਪਸ ਆਏ ਹਾਂ, ਮੇਰਾ ਗਲਾ ਵੀ ਬੜਾ ਬੈਠਿਆ ਕਿ ਉੱਥੇ ਬੜੀ ਜ਼ਿਆਦੀ ਅਥਰੂ ਗੈਸ ਦੀ ਜਿਹੜੀ ਗੈਸ ਚੜੀ ਸੀ ਤੇ ਰਗਾ ਪੀੜ ਹੋਣ, ਬੋਲਣ ਨੂੰ ਦਿਲ ਨਾ ਕਰੇ, ਪਰ ਉਹਨਾਂ ਲੋਕਾਂ ਦਾ ਦਰਦ ਵੇਖ ਕੇ ਅਸੀਂ ਔਖੇ ਸੌਖੇ ਬੋਲੇ ਵੀ। ਜਦੋਂ ਲਾਇਆ ਜਾਮ ਤੇ ਉਸੇ ਟਾਈਮ ਲਾਲੇ ਤੇ ਪਰਚਾ ਹੋਇਆ, ਲਾਲੇ ਨੂੰ ਉਸੇ ਟਾਈਮ ਚੁੱਕ ਕੇ ਸਲਾਖਾਂ ਦੇ ਪਿੱਛੇ ਸੁੱਟਣਾ ਪਿਆ ਪ੍ਰਸ਼ਾਸਨ ਨੂੰ।
ਤੇ ਉਹ ਕਾਹਦੇ ਨਾਲ ਹੋਇਆ? ਲੋਕਾਂ ਦੇ ਦਬਾਅ ਨਾਲ, ਜਥੇਬੰਦੀ ਦੇ ਦਬਾਅ ਨਾਲ। ਜਦੋਂ ਉਹਦੇ ਤੇ ਪਰਚਾ ਕਰਾ ਲਿਆ ਤੇ ਮੈਂ ਉਹਨੂੰ ਆਖਿਆ, ਭੈਣੇ, ਤੇਰੀਆਂ ਦੋ ਕੁੜੀਆਂ ਨੇ ਤੇ ਕੋਈ ਗੱਲ ਨਹੀਂ, ਇਹਨਾਂ ਦੀ ਰੋਜੀ ਰੋਟੀ ਬਣ ਜਾਏਗੀ, ਅਸੀਂ ਤੇ ਤੇਰੇ ਤੋਂ ਚਾਹ ਵੀ ਨਹੀਂ ਪੀਣੀ ਭੈਣੇ, ਤੇ ਤੂੰ ਹੁਣ ਇਹਦਾ ਮੁੱਲ ਪਾ ਲਈਂ ਕੋਈ ਮਾੜਾ ਮੋਟਾ, ਜਿਹੜਾ ਇਹ ਵਿਚਾਰਾ ਟੁਰ ਗਿਆ, ਇਹ ਬੱਚੇ ਨਾ ਰੁੱਲ ਜਾਣ। ਪਰ ਉਹ ਪਤਾ ਨਹੀਂ ਕਿਵੇਂ ਕੋਈ ਕਿੱਧਰੋਂ ਉਹਦੇ ਪੇਕਿਓਂ ਆ ਗਿਆ ਬੰਦਾ ਕੌਣ, ਉਹਨੂੰ ਲੈ ਗਿਆ ਕੁਲਵੰਤ ਸਿੰਘ ਐਮਐਲਏ ਕੋਲ, ਬਾਜੀਗਰ ਕਹਿੰਦੇ ਉਹਨੂੰ, ਉਹਦੇ ਘਰ ਲੈ ਗਿਆ ਕੋਈ, ਤੇ ਉਹ ਪਰਤ ਕੇ ਮਰਨੀ ਸਾਡੇ ਤੋਂ ਵੀ ਗਈ। ਤਾਂ ਹੁਣ ਉਹ ਕਈ ਦਿਨ ਉਹਨੇ ਮੇਰੇ ਨਾਲ ਗੱਲ ਨਹੀਂ ਕਰੀ, ਤਾਂ ਕੱਲ੍ਹ ਮੈਨੂੰ ਫੋਨ ਕਰਕੇ ਫੇਰ ਪੁੱਛਦੀ ਹੈ, ਕਹਿੰਦੀ ਕਿੱਥੇ ਹੋ ਪ੍ਰਧਾਨ ਜੀ? ਮੈਂ ਕਿਹਾ ਵੀ ਅਸੀਂ ਤਾਂ ਆਪਦੇ ਸੰਘਰਸ਼ 'ਚ ਲੱਗੇ ਹੋਏ ਆ। ਕਹਿੰਦੀ ਤੁਸੀਂ ਸਾਡੀ ਗੱਲ ਸੁਣੋ, ਸਾਡਾ ਕੁਝ ਨਹੀਂ ਬਣਿਆ, ਐਮਐਲਏ ਸਾਨੂੰ ਟਾਲਦਾ। ਤੇ ਮੈਂ ਕਿਹਾ ਤੁਸੀਂ ਗੱਲ ਤਾਂ ਇੰਨਾ ਮੱਥਾ ਮਾਰਿਆ, ਸਾਰਾ ਦਿਨ ਅਸੀਂ ਉੱਥੇ ਜ਼ੋਰ ਲਾਇਆ, ਜ਼ੋਰ ਲਾ ਕੇ ਪਰਚਾ ਕਰਾਇਆ, ਬੰਦਾ ਅੰਦਰ ਤੁੰਨਿਆ, ਤੇ ਤੁਸੀਂ ਇੱਕ ਮਿੰਟ ਦੇ ਵਿੱਚ ਸਾਨੂੰ ਛੱਡ ਕੇ ਤੇ ਐਮਐਲਏ ਮਗਰ ਚਲੇ ਗਏ। ਇਸ ਕਰਕੇ ਭਰਾਵੋ, ਸਾਡਾ ਇਹੀ ਹਾਲ ਹੈ।